ਸਰਕਾਰ ਵੱਲੋਂ ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਇਹ ਮੁਹਿੰਮ ਤਹਿਤ ਬਹੁਤ ਹੀ ਵਧੀਆ ਇੱਕ ਰਿਕਵਰੀ ਹੋਈ, ਬੜੀ ਸਫਲਤਾ ਪ੍ਰਾਪਤ ਹੋਈ, ਜਦੋਂ ਅ, ਸਾਡੇ ਬੀਐਸਐਫ ਅਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਇੱਕ ਬੰਦੇ ਦੀ ਅਰੈਸਟ ਕਰਕੇ ਨਸੀਬ ਸਿੰਘ son of Buta Singh, village resident of village Bhamma Singh ਵਾਲਾ, ਉਹਨੂੰ ਗ੍ਰਿਫਤਾਰ ਕਰਕੇ ਉਸ ਤੋਂ ਦੋ ਕਿਲੋ ਚਾਰ ਸੌ ਅਠਾਸੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, ਜੋ ਬੜੀ ਅ, ਵਧੀਆ ਭਾਰੀ ਮਾਤਰਾ 'ਚ ਜਿਹੜਾ ਉਹ ਇਹ ਵਪਾਰ ਕਰ ਰਿਹਾ ਸੀ, ਜੋ ਡਰੋਨ ਰਾਹੀਂ ਉਸਨੇ ਬਾਹਰੋਂ ਮੰਗਾਈ ਸੀ। ਤੇ ਇਹ ਰਿਕਵਰ ਕਰਨ ਦੇ ਵਿੱਚ ਸਾਡੀ ਬੀਐਸਐਫ ਦੀ ਤੇ ਸਾਡੀ ਜਿਹੜੀ ਸਾਂਝੀ ਟੀਮ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ, ਉਹਦੇ ਵਿੱਚ ਇਹ ਰਿਕਵਰ ਕਰਨ ਵਿੱਚ ਸਫਲਤਾ ਹਾਸਲ ਹੋਈ।
ਪਹਿਲਾਂ ਤੋਂ ਵੀ ਕੰਮ ਕਰਦਾ ਸੀ ਇਹ? ਪਰਚੇ ਹੈਗੇ ਪਹਿਲਾਂ?
ਇਹਦਾ ਪਹਿਲਾਂ ਪਰਚੇ ਨਹੀਂ, ਪਰ ਇਹਦੀ ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਅਨੁਸਾਰ ਇਹ ਇਹਦਾ ਹੋਰ ਵੀ ਲਿੰਕ ਹੈ, ਜਿਹੜੇ ਸਾਨੂੰ ਬੈਕਵਰਡ ਤੇ ਫਾਰਵਰਡ ਲਿੰਕੇਜ ਤੋਂ ਬਾਅਦ ਸਾਨੂੰ ਹੋਰ ਵੀ ਕਾਫੀ ਖੁਲਾਸੇ ਤੋਂ ਸਾਹਮਣੇ ਆ ਰਹੇ ਆ।
ਸਰ, ਕਿੱਦਾਂ ਲਿੰਕ ਹੈਗਾ ਸੀਗਾ ਇਹਨਾਂ ਦਾ ਔਰ ਕਿਹਦੇ ਜ਼ਰੀਏ ਆਈ ਹੈਗੀ ਹੈ?
ਇਹ ਅ, ਇਸ ਵੇਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ। ਇਹਦਾ ਜਿਹਦੇ ਨਾਲ ਵੀ ਲਿੰਕ ਸੀਗਾ, ਉਹ ਸਾਡੇ ਨੋਟਿਸ 'ਚ ਆ ਗਿਆ। ਜਿਹੜੇ ਇਹਦੇ ਬੈਕਵਰਡ ਲਿੰਕ ਲਿੰਕੇਜ ਤੇ ਅੱਗੇ ਕਿੱਥੇ ਦੇਣੀ ਸੀ, ਉਹ ਨੋਟਿਸ 'ਚ ਆ ਗਿਆ ਤੇ ਉਹ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੀ ਰਿਕਵਰੀ ਹੋਈ ਹੈ, ਇਹ ਸਰਚ ਅਭਿਆਨ ਦੇ ਦੌਰਾਨ ਹੋਈ ਹੈ ਜਾਂ ਕਿਸੇ ਘਰੋਂ ਜਦ ਬਰਾਮਦ ਹੋਈ ਹੈ?
ਇਹ ਸਰਚ ਅਭਿਆਨ ਦੇ ਦੌਰਾਨ ਹੋਈ ਹੈ ਜੀ, ਜਦੋਂ ਉਸ ਬੰਦੇ ਨੂੰ ਉਸ ਏਰੀਏ ਦੇ ਵਿੱਚੋਂ ਬੀਐਸਐਫ ਤੇ ਸਾਡੀ ਜਿਹੜੀ ਪਾਰਟੀ ਸੀ, ਪੁਲ- ਪੁਲਿਸ ਦੀ ਪਾਰਟੀ, ਜਿਸ ਦੇ ਵਿੱਚ ਸਾਡੇ ਇੰਚਾਰਜ ਸੀਆਈਏ, ਐਸਐਚਓ ਸਦਰ, ਡੀਐਸਪੀ ਸਿਟੀ, ਇਹ ਸਾਰੇ ਸੀਗੇ ਤੇ ਬੀਐਸਐਫ ਦੇ ਵੀ ਅ- ਆਲਾ ਅਧਿਕਾਰੀ ਸੀਗੇ। ਉਹਦੇ ਦੌਰਾਨ ਜਦੋਂ ਉੱਥੇ ਇਹਨਾਂ ਨੂੰ ਇੱਕ ਬੰਦਾ ਮਿਲਿਆ ਲੁਕਿਆ ਹੋਇਆ ਜਿਹੜਾ, ਤੇ ਆਹੀ ਜਿਹੜਾ ਨਸੀਬ ਸਿੰਘ, ਜਦੋਂ ਪਤਾ ਲੱਗਿਆ ਵੀ ਨਸੀਬ ਸਿੰਘ ਸਨ ਆਫ ਬੂਟਾ ਸਿੰਘ ਹੈ, ਤੇ ਇਸ ਤੋਂ ਅੱਗੇ ਅ, ਇਸ ਨੂੰ ਫੋਲੋ ਅਪ ਕਰਦੇ, ਲੀਡ ਨੂੰ ਫੋਲੋ ਅਪ ਕਰਦੇ, ਇਲਾਕੇ ਦੇ ਵਿੱਚ ਸਰਚ ਕਰਦੇ, ਸਰਚ ਅਭਿਆਨ ਦੌਰਾਨ ਇਹਨਾਂ ਨੂੰ ਉਹ ਸਾਰੀ ਰਿਕਵਰੀ ਹੋਈ।
ਸਰ, ਇਹਦੇ ਆਪਣੇ ਖੇਤ ਸੀਗੇ ਸਰ?
ਸਰ, ਇਹ ਕਿੰਨੀ ਕੁਆਂਟੀਟੀ ਹੈਗੀ ਔਰ ਇਹਦੇ ਕੋਲ ਕੀ ਕੀ ਬਰਾਮਦ ਹੋਇਆ ਵਾ?
ਇਹਦੇ ਵਿੱਚ ਆ ਤੁਹਾਡੇ ਸਾਹਮਣੇ ਹੈ ਜੀ, ਇਹ ਦੋ ਕਿਲੋ ਚਾਰ ਸੌ ਅਠਾਸੀ ਗ੍ਰਾਮ ਹੈਰੋਇਨ ਹੈ, ਪੰਜ ਪੈਕੇਟ ਸੀ ਤੇ ਉਹ ਉਹਦੇ ਵਿੱਚੋਂ ਜਦੋਂ ਵੇਟ ਕਰਨ ਤੇ ਦੋ ਦੋ ਕਿਲੋ ਚਾਰ ਸੌ ਅਠਾਸੀ ਗ੍ਰਾਮ ਹੈਰੋਇਨ।
ਇਹ ਸਰ ਡਰੋਨ ਦੇ ਜ਼ਰੀਏ ਆਈ ਗਈ ਸੀ?
ਹਾਂਜੀ ਹਾਂਜੀ, ਡਰੋਨ ਦੇ ਜ਼ਰੀਏ।
ਇਹਦੇ ਆਪਣੇ ਖੇਤ
ਘਰ ਇਹਦਾ ਜ਼ੀਰੋ ਲਾਈਨ ਦੇ ਲਾਗੇ ਤੱਕ ਹੀ ਆ ਘਰ ਜੇ ਪਾਸੇ ਜੀ ਦੂਰ ਆ?
ਇਹ- ਇਹ ਜਿੱਥੋਂ ਰਿਕਵਰ ਹੋਈ ਹੈ, ਉਹ ਕਰੀਬ ਦੋ ਕਿਲੋਮੀਟਰ ਹੈ ਬਾਰਡਰ।
ਸਰ, ਖੇਤ ਤੇਰੇ ਆਪਣੇ ਸੀ?
ਨਹੀਂ, ਇਹ ਇਹਦਾ ਪਿੰਡ ਹੈਗਾ ਅ, ਭੰਮਾ ਸਿੰਘ ਵਾਲਾ। ਜਿਹੜੀ ਰਿਕਵਰੀ ਹੋਈ ਹੈ, ਉਹ ਜਖਰਾਵਾਂ, ਪੀਐਸ ਸਦਰ ਫਿਰੋਜ਼ਪੁਰ ਹੈਗੀ।
ਕੱਲਾ ਹੀ ਕੰਮ ਕਰਦਾ ਹੋ ਸਕਦਾ ਜਾਂ ਗਰੋਹ ਦਾ ਮੈਂਬਰ ਹੋ ਸਕਦਾ ਹੈ?
ਨਹੀਂ, ਬਿਲਕੁਲ, ਇਹਦੇ ਨਾਲ ਬੰਦੇ ਹੈਗੇ ਆ, ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਨਾਂ ਤੇ ਅਸੀਂ ਟੀਮਸ ਬਣੀਆਂ ਹੋਈਆਂ, ਰੇਡਸ ਕਰ ਰਹੇ ਹਾਂ ਅਸੀਂ।
Thank.